ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਕਾਲਸਾ ਵਾਹਿਗੁਰੂ ਦੀ ਕੀ ਫਤਹ ਹਾਂਜੀ ਅੱਜ ਜਿਹੜਾ ਪ੍ਰਬੰਧਕੀ ਕੰਪਲੈਕਸ ਦੇ ਕੋਲ ਤੇ ਦਾਸ ਰਣਜੀਤ ਸਿੰਘ ਭੋਮਾ ਪ੍ਰਧਾਨ ਸਮਾਜ ਸਦਾ ਸੰਤਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਜੋ ਪਿਛਲੇ 13-14 ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ ਧਾਰਮਿਕ ਮੁਖੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਹਵਾਈ ਜਹਾਜ਼ਾਂ ਰਹੀਂ ਟ੍ਰੇਨਾਂ ਰਹੀਂ ਬੱਸਾਂ ਰਹੀਂ ਇਹ ਸਵਰਗਾਂ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਵੀ ਇਤਰਾ ਤਵੱਜੋ ਨਹੀਂ ਦਿੱਤੀ ਬਸ ਅੱਡੇ ਦੇ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜਿੱਥੇ ਰਜਾਨਾ ਹੈ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ 40 50 ਹਜ਼ਾਰ ਬਸ ਅੱਡੇ ਚੌਕ ਮਹਾ ਸਿੰਘ ਖਾਣੀ ਪ੍ਰਵੇਸ਼ ਕਰਦੀ ਹੈ ਤੇ ਉੱਥੇ ਲਿਖਿਆ ਏਸੀ ਬਾਹਰ ਚਿਕਣ ਚਿੱਲੀ 20ਰ ਬਾਅਰ ਤੇ ਦੋ ਸਰਾਬ ਦੇ ਠੇਕੇ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸਰਦਾਂ ਨੂੰ ਛੱਟ ਮਾਰੀਆਂ ਹਨ ਤੇ ਹਾਲ ਗੇਟ ਤੇ ਲਿਖਿਆ ਅੰਮ੍ਰਿਤਸਰ ਸਿਵਤੀ ਦਾ ਘਰ ਬੋਰਡ ਬਣਾਇਆ ਹੋਇਆ ਹੈ ਅੰਮ੍ਰਿਤਸਰ ਸਿਵਤੀ ਦਾ ਘਰ ਇਹ ਨਾਲ ਹੀ ਮੱਸੀ ਮੰਡੀ ਦਾ ਬਾਜ਼ਾਰ ਦੀ 스멜 ਆ ਰਹੀ ਆ ਤੇ ਜੇ ਪਾਸੇ ਥਾਣਾ ਬੀਡ ਵਿਜਨ ਥਾਣੀ ਕਈਆਂ ਵਾਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਦਰਬਾਰ ਸਾਹਿਬ ਨੂੰ ਰਸਤਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਰਸਤਾ ਹੈ ਉਥੇ ਲਿਖਿਆ ਕਈਆਂ ਵਾਲੇ ਬਾਜ਼ਾਰ ਤੋਂ ਪਹਿਲਾਂ ਬੀਡ ਵਿਜਨ ਥਾਣੇ ਲੱਗੇ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਨਤਾ ਮੀਟ ਵਾਲਾ ਹਲਾਲ ਮੀਟ ਵਾਲਾ ਭਾਈ ਸਾਹਿਬ ਮੀਟ ਵਾਲਾ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਸਾਡੇ ਦੁਸ਼ਟ ਲੋਕਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੱਖਾਂ ਸੰਗਤਾਂ ਦੇ ਸੁਦੇਸ਼ ਤੋਂ ਨਤਮਸਤਕ ਹੋ ਕੇ ਖੁਸ਼ੀਆਂ ਲੈ ਰੀਆਂ ਹਨ ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਹਾਰਾਜ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ੍ਹ ਕੇ ਲੱਖਾਂ ਸੰਗਤਾਂ ਦੀ ਇਰਜ਼ਾਨਾਂ ਹੀ ਸਰਦਾਰਾਂ ਨੂੰ ਸੱਟ ਮਾਰ ਰਹੇ ਹਨ ਅਸੀਂ ਅੱਜ ਸਤਿਕਾਰਯੋਗ ਨਵੇਂ ਡੀਸੀ ਅੰਮ੍ਰਿਤਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ 4 ਤੇ 5 ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ-ਬੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਤਨਾ ਮਹਾਤਮਾ ਗਾਂਧੀ ਦਾ ਡਰਾਈਡੇ ਤੇ ਜਿਹੜੀ ਛੁੱਟੀ ਸਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਸੰਗਠਾ ਨੇ ਗੁਰਨਾਣੂ ਪਾਰਸਾ ਦੇ ਦਰਸ਼ਨ ਦੇਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ ਚਾਰ ਤੇ 5 ਨਵੰਬਰ ਨੂੰ ਜਿਹੜੇ ਆ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਪੱਕੇ ਤੌਰ ਤੇ ਚੌਕ ਮਹਾ ਸਿੰਘ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਜੋ ਜੋ ਸੰਗਠਾ ਦੀ ਸਰਦਨ ਉਰਜਾਨਾ ਠੇਸ ਵਿਚਾਰੇ ਹਨ ਉਥੇ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ ਤੇ ਉਥੇ ਨਾਲ ਠੰਡੇ ਜਲਦੀਆਂ ਸਬੀਲਾਂ ਲਾਈਆਂ ਜਾਣ ਮੈਂ ਇਨੀ ਇੱਕ ਬੇਨਤੀ ਅੱਜ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆ ਆਏ ਹਾਂ ਤੇ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨ ਇਸ ਪੁਿੱਤਰਤਾ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ ਅਸੀਂ ਗੁਰੂ ਰਾਮਦਾਸ ਮਾਰੇ ਦਾ ਨਾਂ ਲੈ ਕੇ ਇਹ ਵਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ ਤਾਂ ਜੋ ਕਿ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ ਗੁਰੂ ਨਗਰੀ ਦੀ ਜੋ ਸਵਰਗਾਂ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸਰਾਬ ਦੇ ਠੇਕੇ ਮੀੜ ਦੀਆਂ ਦੁਕਾਨਾਂ ਪਾਣ ਬੀੜ ਦੀਆਂ ਦੁਕਾਨਾਂ ਜੇ ਕਾਂਸੀ ਹਰਦਵਾਰ ਮਥਰਾ ਜੁੱਧਿਆ ਦੇ ਵਿੱਚ ਕਉਤਰ ਸ਼ਹਿਰ ਹੋ ਸਕਦੇ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅਮਰਸਰ ਨੂੰ ਪੁੱਤਰ ਸ਼ਹਿਰ ਦਾ ਦਰਜਾ ਲਾਗੂ ਕਰਾਵਾਂਗੇ ਸਾਢੇ 3 ਸਾਲ ਹੋ ਗਏ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਕਾਂਸੀ ਹਰਦਵਾਰ ਵਾਂਗੂ ਅਮਰਸਰ ਨੂੰ ਗੁਰੂ ਨਗਰੀ ਨੂੰ ਪੁੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਲ ਪੱਤਰ ਤੇ ਮੰਗਾਂ ਰੱਖੀਆਂ ਨੇ ਪੁੱਤਰ ਸ਼ਹਿਰ ਬਾਰੇ ਔਰ ਟਰਾਈ ਡੇ ਵਾਰੀ ਕੋਈ ਵੀ ਗੁਰਪੁਰਬ ਹੁੰਦਾ ਪਰ ਅਜੇ ਤੱਕ ਜਿਹੜੀਆਂ ਮੰਨੀਆਂ ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰੇ ਦੇ ਪ੍ਰਗਾਸ ਦਿਹਾੜੇ ਤੇ ਡਿਪਟੀ ਕਮਿਸ਼ਨ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਗਾਸ ਦਿਹਾੜਾ ਗੁਰੂ ਰਾਮਦਾਸ ਮਹਾਰੇ ਤੇ ਜਿਹੜੇ 2 ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ ਅਸੀਂ ਡਿਪਟੀ ਕਮਿਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ 7 ਅਤੇ 8 ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਹਾਰੇ ਦੇ ਗੁਰਪੁਰਬ ਤੇ ਦੋਨੇ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਹਰ ਡਿਪਟੀ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਭਾਵੇਂ ਹਿੰਦੂਆਂ ਦਾ ਤਿਆਰ ਹੋਵੇ ਭਾਵੇਂ ਮੁਸਲਮਾਨਾਂ ਦਾ ਭਾਵੇਂ ਸਿੱਖਾਂ ਦਾ ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਦਿਹਾੜਾ ਆਵੇ ਉਸ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਥਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਰਮਨ ਸਿੰਘ ਮੱਲੀ ਸਾਊਟਾ ਮੈਨੇਜਰ ਦਰਬਾਰ ਸਾਹਿਬ ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹੋ ਵਿੱਤਰ ਸ਼ਹਿਰ ਦਰਜਾ ਦਵਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਇਹ ਮੇ ਬਰੇਚਰ ਤੋਂ ਜਦੋਂ ਜਦ ਕਰ ਰਹੇ ਜੀ ਅਸੀਂ ਸਾਰੇ ਹੀ ਜਦੋਂ ਜਦ ਕਰ ਰਹੇ ਹਾਂ ਇਸ ਮਾਮਲੇ ਤੇ ਜਿਹੜੀ ਸਾਡੀ ਕਾਰਪੋ ਹੈਗੇ ਆ ਇੱਕ ਕਮਿਸ਼ਨਰ ਸਾਹਿਬ ਨੇ ਇਥੋਂ ਦੇ ਮੇਅਰ ਸਾਹਿਬ ਨੇ ਉਹ ਇਥੇ ਉਹਨਾਂ ਦੇ ਹਾਊਸ ਦੇ ਵਿੱਚ ਮਤਾ ਵੀ ਪਾਸ ਕੀਤਾ ਹੋਇਆ ਇਹਨੂੰ ਕਹਿੰਦਾ ਪਰ ਉਹ ਲਾਗੂ ਨਹੀਂ ਕਰ ਰਹੇ ਸਲੂਨੀ ਕਮੇਟੀ ਦੇ ਵਿੱਚੋਂ ਵੀ ਅਸੀਂ ਸਾਰਿਆਂ ਨੇ ਜਾ ਕੇ ਇਹ ਮਤਾ ਪਾਸ ਕਰਵਾਇਆ ਵੀ ਉਹ ਕੀਤਾ ਜੇ ਸਾਲ ਪਹਿਲਾਂ ਉਸੇ ਮਤਾ ਪਾਸ ਹੋ ਗਿਆ ਪਰ ਇਹ ਸਰਕਾਰ ਕੋਈ ਵੀ ਲਾਗੂ ਨਹੀਂ ਕਰ ਰਹੀ। ਅਧਾਨੀਆਂ ਨੇ ਨੂੰ ਕੀ ਇਹਦੇ ਵਿੱਚ ਜਗ੍ਹਾ ਨਾਲ ਸਾਰੇ ਜਿਸ ਪੇਸ਼ਾਣਾ ਮਤਲਬ ਜਿੱਥੇ ਜਿੱਥੇ ਹੈਗੇ ਨਹੀਂ ਕੋਸ਼ਿਸ਼ ਕਰਾਂਗੇ ਅਮਰਸਰ ਨੂੰ ਵੀ ਪੇਪਰ ਦਾ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਤੇ ਜਿਹੜੇ ਹੈਗਾ ਪੁਰਾਣੀ ਅਮਰਸਰ ਹੈ ਉਹਦੇ ਵਿੱਚੋਂ ਸਾਰੇ ਸ਼ਰਾਬ ਦੇ ਮੀਟ ਦੇ ਠੇਕੇ ਚੁਪਨੇ ਚਾਹੀਦੇ ਇਹਨਾਂ ਸਾਡੀ ਪੁਰਜੋ ਬੇਨਤੀ ਹੈ ਵਾਈਬਿਲਟੀ ਕੋਲ ਸਾਂ